ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋ ਜਿਵੇਂ ਸਾਰੇ ਤੁਸੀਂ ਜਾਣਦੇ ਹੋ, ਸਹਿਜ ਮਣੀ ਨੂੰ ਉਹਨਾਂ ਦੇ ਘਰ ਜਦ ਬੇਟਾ ਹੋਇਆ ਸੀ ਤੇ ਉਹਨਾਂ ਦੀ ਮੰਮੀ ਆਂਟੀ ਰਾਜ ਕੌਰ ਉੱਥੇ ਗਏ ਸੀ ਇੰਗਲੈਂਡ ਉਹਨਾਂ ਦੇ ਕੋਲ ਤੇ ਕਾਫੀ ਟਾਈਮ ਉੱਥੇ ਰਹੇ। ਹੁਣ ਆਂਟੀ ਜੀ ਵਾਪਸ ਆ ਚੁੱਕੇ ਨੇ ਤੇ ਹੁਣ ਵਾਪਸ ਆ ਕੇ ਉਹਨਾਂ ਨੇ ਸਹਿਜ ਦੇ ਸਹੁਰੇ ਜਾਣੀ ਕਿ ਛੋਟੇ ਕਾਕੇ ਦੇ ਨਾਨਕਿਆਂ ਨੂੰ ਭਾਜੀ ਪਾਈ ਤੇ ਉੱਥੇ ਆਂਟੀ ਜੀ ਆਪ ਭਾਜੀ ਦੇਣ ਲਈ ਗਏ ਤੇ ਸਾਰੇ ਪਰਿਵਾਰ ਦੇ ਕੱਪੜੇ ਵੀ ਲੈ ਕੇ ਗਏ। ਸੋ ਉੱਥੇ ਰਾਜਵਿੰਦਰ ਇਹ ਸਾਰਾ ਕੁਝ ਦੇਖ ਕੇ ਬੜੀ ਖੁਸ਼ ਹੁੰਦੀ ਆ ਤੇ ਨਾਲ ਹੀ ਮਣੀ ਦੀ ਮੰਮੀ ਉਹ ਵੀ ਉਹਨਾਂ ਦਾ ਧੰਨਵਾਦ ਕਰਦੀ ਆ ਤੇ ਕਹਿੰਦੀ ਆ ਕਿ ਤੁਸੀਂ ਬਹੁਤ ਜ਼ਿਆਦਾ ਖੇਚਲ ਕਰਕੇ ਆਏ। ਆਂਟੀ ਕਹਿੰਦੇ ਆ ਕਿ ਇਹ ਕੋਈ ਖੇਚਲ ਵਾਲੀ ਗੱਲ ਨਹੀਂ ਹੈਗੀ, ਇਹ ਤਾਂ ਬਸ ਸਾਡਾ ਪਿਆਰ ਏ ਤੇ ਨਾਲੇ ਇਹ ਬਣਦਾ ਵੀ ਆ। ਸੋ ਸਾਰੇ ਜਾਣੇ ਬੜੇ ਖੁਸ਼ ਹੁੰਦੇ ਆ ਤੇ ਮਿਲਦੇ ਆ। ਉੱਥੇ ਨਾਲ ਹੀ maanpur tv ਵਾਲੇ ਵੀ ਆਏ ਹੁੰਦੇ ਆ ਤੇ ਉਹ ਵੀ ਸਹਿਜ ਦੀ ਮੰਮੀ ਨੂੰ ਮਿਲਦੇ ਆ ਤੇ ਉਹਨਾਂ ਦੀ ਭੈਣ ਵੀ ਇੱਕ ਹੋਰ ਉਹ ਵੀ ਪਹੁੰਚੇ ਹੁੰਦੇ ਆ, ਜਾਣੀ ਕਿ ਪ੍ਰੀਤ ਹੋਣਾ ਦੀ ਭੂਆ। ਸੋ sehaj Manni ਅਜੇ ਵੀ ਇੰਗਲੈਂਡ ਆ, ਉਹਨਾਂ ਨੇ ਅਜੇ ਅਗਲੇ ਸਾਲ ਆਉਣਾ ਏ, ਇਸ ਕਰਕੇ ਉਹਨਾਂ ਨੇ ਭਾਜੀ ਪਾ ਦਿੱਤੀ ਆ ਤੇ ਉਹਨਾਂ ਨੂੰ ਇਹ ਆ ਕਿ ਜਦੋਂ ਅਸੀਂ ਆਵਾਂਗੇ ਉਦੋਂ ਆਪਾਂ ਇੱਕ ਪਾਰਟੀ ਵੀ ਕਰਾਂਗੇ। ਸੋ ਇਸ ਕਰਕੇ ਭਾਜੀ ਉਹਨਾਂ ਪਹਿਲਾਂ ਹੀ ਭੇਜ ਦਿੱਤੀ ਆ। ਸੋ ਉਦੋਂ ਦੀ ਤਾਂ ਸਹਿਜ ਦੀ ਮੰਮੀ ਇੰਗਲੈਂਡ ਸੀ, ਇਸ ਕਰਕੇ ਉਹਨਾਂ ਨੇ ਕੋਈ ਵੀ ਭਾਜੀ ਦਾ ਵਲੋਗ ਵਗੈਰਾ ਨਹੀਂ ਬਣਾਇਆ। ਸੋ ਸਾਰੇ ਜਾਣੇ ਬੜੇ ਖੁਸ਼ ਹੁੰਦੇ ਆ, riar TV ਵਾਲੇ ਵੀ ਖਾਸ ਕਰਕੇ। ਤਾਂ ਤੁਹਾਨੂੰ ਵੀ ਇਹ ਵੀਡੀਓ ਵਧੀਆ ਹੀ ਲੱਗੀ ਹੋਵੇਗੀ। ਸੋ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।